ਕਿ ਸਾਨੂੰ ਮਾਣ ਬਖਸ਼ਿਆ ਹੈ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਜੀ ਨੇ, ਪੰਚਾਇਤ ਮੈਂ ਪੰਚਾਇਤ ਦੇ ਜੋ ਪਤਵੰਤੇ ਸੱਜਣ ਨੇ ਉਹਨਾਂ ਨੇ ਅਤੇ ਸੰਗਤਾਂ ਨੇ ਸਾਨੂੰ ਸੋਹਣਾ ਮਕਾਨ ਬਣਾ ਕੇ ਸਾਨੂੰ ਨਵਾਜਿਆ ਹੈ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਨਗਰ ਦਾ ਕਰਦੇ ਹਾਂ, ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ, ਹੋਰ ਵੀ ਸਾਰਿਆਂ ਦਾ ਧੰਨਵਾਦ ਹੈ।
ਦੇਖੋ, ਬੇਨਤੀ ਕਰਾਂਗਾ ਜੀ ਸੰਗਤ ਨੂੰ, ਪਿੰਡ ਸੰਗਾਲੀ ਦੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਵੱਲੋਂ ਬਹੁਤ ਸੋਹਣਾ ਉੱਦਮ ਉਪਰਾਲਾ ਕੀਤਾ ਗਿਆ, ਜੋ ਕਿ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਲਗਭਗ ਪੱਚੀ ਤੀਹ ਸਾਲ ਤੋਂ ਇਸ ਨਗਰ ਵਿੱਚ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਸੋ ਉਸਦੇ ਪਰਿਵਾਰ ਨੂੰ ਰਹਿਣ ਬਸੇਰੇ ਲਈ ਸਾਰੇ ਨਗਰ ਨੇ ਬਹੁਤ ਸੋਹਣੇ ਮਹਿਲ ਆ ਜਿਹੜੇ ਉਹ ਬਖਸ਼ੇ ਆ ਜੀ। ਅੱਜ ਸਮੁੱਚੀ ਸੰਗਤ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਏ ਆ ਤੇ ਮੈਂ ਉੱਥੇ ਹੀ ਸਾਰੀ ਸੰਗਤ ਇਕੱਤਰ ਹੋਈ ਆ, ਬਹੁਤ ਸੱਜਣ ਮਿੱਤਰ ਪਹੁੰਚੇ ਆ ਤੇ ਮੀਡੀਆ ਦੇ ਰਾਹੀਂ ਮੈਂ ਸਾਰੀਆਂ ਹੀ ਨਾਨਕ ਲੇਵਾ ਨੂੰ, ਸਿੱਖ ਸੰਗਤ ਨੂੰ ਬੇਨਤੀ ਕਰਦਾਂਗਾ ਵੀ ਜਿੱਥੇ ਵੀ ਗ੍ਰੰਥੀ ਸਿੰਘ ਦੀ ਲੋੜ ਆ ਉਹ ਪੂਰੀ ਕੀਤੀ ਜਾਵੇ। ਜਿੱਦਾਂ ਕਿ ਨਗਰ ਨੇ ਵੇਖਦਿਆਂ ਹੋਇਆਂ ਵੀ ਇੱਕ ਹੈੱਡ ਗ੍ਰੰਥੀ ਸਾਹਿਬ ਜਿਹੜੇ ਪੱਚੀ ਤੀਹ ਸਾਲ ਤੋਂ ਸੇਵਾ ਨਿਭਾ ਰਹੇ ਆ, ਪਿੰਡ ਨਗਰ ਦੂਰ ਹੋਣ ਕਰਕੇ ਆਉਣਾ ਜਾਣਾ ਔਖਾ, ਤੇ ਇੱਥੇ ਹੀ ਫਿਰ ਉਹਨਾਂ ਦਾ ਰਹਿਣ ਬਸੇਰਾ ਜਿਹੜਾ ਕੀਤਾ ਗਿਆ ਭਾਈ ਚਮਕੌਰ ਸਿੰਘ ਜੀ ਦਾ। ਸੋ ਬੇਨਤੀ ਆ ਵੀ ਰਾਗੀ, ਢਾਡੀ, ਕਵੀਸਰ, ਪ੍ਰਚਾਰਕ ਸਾਹਿਬਾਨਾਂ ਦੀ ਜਿਹੜੀਆਂ ਲੋੜਾਂ ਨੇ ਜਾਂ ਉਹਨਾਂ ਦਾ ਬਣਦਾ ਮਾਣ ਸਤਿਕਾਰ ਆ, ਉਹ ਸਿੱਖ ਸੰਗਤਾਂ ਜ਼ਰੂਰ ਦਿਆ ਕਰੋ ਜੀ, ਕਿਉਂਕਿ ਬਹੁਤ ਤਰਾਸਦੀ ਆ ਜਿਹੜੀ ਸਾਡੀ ਸਿੱਖ ਕੌਮ ਦੀ ਜਾਂ ਕਹਿ ਲਈਏ ਸਾਡੇ ਪਾਠੀ ਸਿੰਘਾਂ ਦੀ, ਉਹ ਇਹ ਆ ਗਈ ਵੀ ਗ੍ਰੰਥੀ ਸਿੰਘ ਆਪਦੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾ ਰਿਹਾ, ਪ੍ਰਚਾਰਕ ਆਪਦੇ ਬੱਚਿਆਂ ਨੂੰ ਪ੍ਰਚਾਰਕ ਨਹੀਂ ਬਣਾ ਰਿਹਾ। ਉਹਦੀ ਪ੍ਰੋਬਲਮ ਇਹ ਆ, ਤਨਖਾਹਾਂ ਘੱਟ ਨੇ, ਭੇਟਾਵਾਂ ਘੱਟ ਨੇਗੀਆਂ। ਹਰ ਇੱਕ ਗ੍ਰੰਥੀ ਚਾਹੁੰਦਾ ਸਾਡਾ ਬੱਚਾ ਵੀ ਵਧੀਆ ਸਕੂਲਾਂ 'ਚ ਪੜ੍ਹਨ, ਵਧੀਆ ਐਜੂਕੇਸ਼ਨ ਪ੍ਰਾਪਤ ਕਰਨ, ਉਹ ਵੀ ਵਧੀਆ ਖਾਣ, ਉਹ ਵੀ ਵਧੀਆ ਪਹਿਨਣ। ਸੋ ਇਸ ਕਰਕੇ ਇਹ ਤਾਂ ਹੀ ਸੰਭਵ ਹੈ ਜੇ ਸੰਗਤ ਪ੍ਰਚਾਰਕਾਂ ਨੂੰ, ਰਾਗੀ ਢਾਡੀ ਕਵੀਸਰ ਸਾਹਿਬਾਨਾਂ ਨੂੰ, ਗ੍ਰੰਥੀ ਸਾਹਿਬਾਨਾਂ ਦਾ ਬਣਦਾ ਮਾਣ ਸਤਿਕਾਰ ਕਰੇਗੀ। ਸੋ ਕਾਬਲੇ ਤਾਰੀਫ ਸਮੂਹ ਨਗਰ ਨਿਵਾਸੀ ਸੰਗਤਾਂ ਨੇ, ਪਿੰਡ ਸੰਗਾਲੀ ਨੇ ਕਾਰਜ ਕੀਤਾ ਗਿਆ ਜੀ। ਸੋ ਬਹੁਤ ਵਧਾਈ ਦੇ ਪਾਤਰ ਨੇ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਜੀ ਵੱਲੋਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਭੁਪਿੰਦਰ ਸਿੰਘ ਜੀ ਭਲਵਾਨ ਵੱਲੋਂ, ਸਾਰੀ ਸੰਗਤ ਵੱਲੋਂ ਇਹ ਨਗਰ ਨਿਵਾਸੀ ਸੰਗਤਾਂ ਨੂੰ, ਸਰਦਾਰ ਚਮਕੌਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।